ਸ਼੍ਰੀ ਗੁਰੂ ਗੋਬਿੰਦ ਸਿੰਘ ਧਰਮ ਅਧਿਐਨ ਵਿਭਾਗ ਵੱਲੋਂ ਗੁਰੂ ਨਾਨਕ ਇੰਸਟੀਚਿਊਟ ਆਫ ਗਲੋਬਲ ਸਟੱਡੀਜ਼ ਕੈਨੇਡਾ ਦੇ ਸਹਿਯੋਗ ਨਾਲ ਕੌਮਾਂਤਰੀ ਮਾਂ ਬੋਲੀ ਦਿਵਸ ਨੂੰ ਸਮਰਪਿਤ ਗੁਰੂ ਨਾਨਕ ਦੇਵ ਜੀ ਦੀ ਸਰੂਪਗਤ ਪੇਸ਼ਕਾਰੀ ਦੇ ਵਿਸ਼ੇ ਉੱਤੇ ਇੱਕ ਰੋਜ਼ਾ ਰਾਸ਼ਟਰੀ ਸੈਮੀਨਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਕਰਵਾਇਆ ਗਿਆ, ਜਿਸ ਵਿੱਚ ਗੁਰੂ ਨਾਨਕ ਇੰਸਟੀਚਿਊਟ ਆਫ ਗਲੋਬਲ ਸਟੱਡੀਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਅਤੇ ਸੀਈਓ ਗਿਆਨ ਸਿੰਘ ਸੰਧੂ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਆਪਣੇ ਵਿਚਾਰ ਰੱਖੇ। ਇਸ ਮੌਕੇ ਵੱਖ-ਵੱਖ ਵਿਦਵਾਨਾਂ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਇੱਕ ਕਿਤਾਬ ਵੀ ਰਿਲੀਜ਼ ਕੀਤੀ ਗਈ। ਪ੍ਰਬੰਧਕਾਂ ਨੇ ਗਿਆਨ ਸਿੰਘ ਸੰਧੂ ਨੂੰ ਸਨਮਾਨਿਤ ਵੀ ਕੀਤਾ।
ਜਿੰਨੇ ਵੀ ਮੈਂ ਪ੍ਰੋਗਰਾਮ ਤੁਹਾਡੇ ਸੁਣ ਰਿਹਾ ਸਾਂ, ਮੈਂ ਦੋ ਚੀਜ਼ਾਂ ਪੇਸ਼ ਕਰ ਰਹੀਆਂ ਨੇ। ਤੁਹਾਡਾ ਧੰਨਵਾਦ ਤਾਂ ਕਰਨਾ ਹੀ ਕਰਨਾ, ਪ੍ਰੋਗਰਾਮ ਬਹੁਤ ਵਧੀਆ ਸੀ। ਤੇ ਉਹਦੇ ਨਾਲ ਨਾਲ ਆਪਾਂ ਜਦ ਟੀਚਿੰਗ ਦੀ ਜਿਹੜੀ ਮੈਥਡੋਲੋਜੀ ਹੈ, ਖਾਸ ਕਰਕੇ ਤੁਸੀਂ ਜਿਹੜੇ ਨਵੇਂ ਪ੍ਰੋਫੈਸਰ ਸ਼ੁਰੂ ਹੋਏ ਹੋ, ਪਲੀਜ਼ ਰਿਮੈਂਬਰ ਕਿ ਗੁਰੂ ਨਾਨਕ ਸਾਹਿਬ ਨੇ ਵੀ ਇੱਕ ਹੁੰਦਾ ਪੜ੍ਹਾਉਣਾ ਤੇ ਇੱਕ ਹੁੰਦਾ ਸਿਖਾਉਣਾ। ਜਿਹਨਾਂ ਦੇਸ਼ਾਂ ਵਿੱਚ ਮੈਂ ਵਸਦਾ ਉਹ ਸਿਖਾਉਂਦੇ ਨੇ, ਪੜ੍ਹਾਉਂਦੇ ਨਹੀਂ ਜੇ। ਬਹੁਤ ਅੰਤਰ ਹੈ ਇਹਨਾਂ ਦੇ ਵਿੱਚ। ਔਰ ਉਹ ਸਿਖਾਉਣ ਦਾ ਜਿਹੜਾ ਤਰੀਕਾ ਹੈ ਉਹ ਪਾਰਟੀਸਪੇਟਿਵ ਟੀਚਿੰਗ ਮੈਥਡੋਲੋਜੀ ਹੈ। ਔਰ ਪਾਰਟੀਸਪੇਟਿਵ ਟੀਚਿੰਗ ਮੈਥਡੋਲੋਜੀ ਕੀ ਹੋਇਆ ਕਰਦੀ ਆ, ਮੈਂ ਉਹਦਾ ਨਮੂਨਾ ਜਿਹਦੇ ਮੈਂ ਨਾਰਮਲੀ ਪਿਛਲੇ ਦਸ ਬਾਰਾਂ ਦਿਨਾਂ ਤੋਂ ਵੀ ਮੇਰਾ ਖਿਆਲ ਮੈਂ ਬਹੁਤਾ ਨਹੀਂ ਤਾਂ ਬਾਰਾਂ ਕੁ ਕਾਲਜ ਵਿੱਚ ਗਿਆ ਹੋਊਂਗਾ ਤੇ ਚਾਰ ਯੂਨੀਵਰਸਿਟੀਆਂ ਵਿੱਚ ਗਿਆ। ਸੋ ਮੈਂ ਜਿੱਥੇ ਵੀ ਆਪਣੇ ਵਿਚਾਰ ਰੱਖਦਾ, ਮੈਂ ਉਹ ਉਹਦਾ ਨਮੂਨਾ ਦੇ ਦਿੰਦਾ ਉਹਨਾਂ ਨੂੰ ਵੀ ਇਸ ਨਮੂਨੇ ਨਾਲ ਅਸੀਂ ਵਿਚਾਰ ਕਰਦੇ ਹਾਂ ਤੇ ਪੜ੍ਹਾਉਂਦੇ ਹਾਂ। ਤੇ ਮੈਂ ਜੇ ਉਹਦਾ ਨਮੂਨਾ ਦੇਣ ਦੀ ਕੋਸ਼ਿਸ਼ ਕਰਾਂ ਇੱਥੇ, ਤੇ ਮੈਂ ਪੁੱਛਾਂਗਾ, ਮੈਂ ਸੈਂਪਲ ਦੇ ਦਿੰਦਾ ਤੁਹਾਨੂੰ। ਸਰਦਾਰ ਸਾਹਿਬ ਕੇਸਰੀ ਦਸਤਾਰ ਵਾਲੇ ਮੇਰੇ ਵੀਰ ਖੜੇ ਹੋ ਇੱਕ ਸੈਕਿੰਡ ਪਲੀਜ਼। ਕੀ ਤੁਸੀਂ ਇੱਕ ਇੱਕ ਲਾਈਨ ਚ ਵਿੱਚ ਦੱਸੋਗੇ ਕਿ ਜੋ ਡਾਕਟਰ ਮਨਮੋਹਨ ਸਿੰਘ ਨੇ ਇੱਥੇ ਬੋਲੇ ਨੇ ਉਹਦੇ ਵਿੱਚੋਂ ਇੱਕ ਸਬਕ ਅਸੀਂ ਸਿੱਖਿਆ ਜੀ? ਪਲੀਜ਼ ਕੀ ਸਿੱਖਿਆ ਜੀ ਡਾਕਟਰ ਮਨਮੋਹਨ ਸਿੰਘ ਨੇ?
ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਜੇ ਸਾਨੂੰ ਹੁਣ ਨੌਕਰੀ ਮਿਲੇ ਪੰਜਾਬੀ ਦੇ ਵਿੱਚ ਤੇ ਅਸੀਂ ਉਸ ਤੋਂ ਬਾਅਦ ਹੁਣ ਇੱਕ ਨਵਾਂ ਸਫ਼ਰ ਤੈਅ ਕਰਨਾ ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਕਿ ਬੱਚੇ ਸਾਡੇ ਤੋਂ ਜਿਹੜਾ ਚੀਜ਼ ਅਜ਼ਿਊਮ ਕਰਦੇ ਆ, ਉਹ ਅਸੀਂ ਦੇ ਸਕੀਏ।
ਧੰਨਵਾਦ ਜੀ, thank you, appreciate that. ਤੁਸੀਂ ਖੜੇ ਰਹੋ ਇੱਕ ਸੈਕਿੰਡ ਪਲੀਜ਼, ਮੈਂ ਤੁਹਾਨੂੰ ਸਿਰਫ ਨਮੂਨਾ ਪੇਸ਼ ਕਰਨਾ। ਹੁਣ ਤੁਸੀਂ ਇੱਕ ਆਪਣੇ ਨਾਲ ਸਾਥੀ ਪ੍ਰੋਫੈਸਰ ਨੂੰ ਪੁੱਛੋ ਕਿ ਡਾਕਟਰ ਧਾਲੀਵਾਲ ਨੇ ਕੀ ਕਿਹਾ ਜੀ।
ਇਹਨਾਂ ਨੇ ਧਰਮ ਦੀ ਜਿਹੜੀ ਕੰਪੈਰੀਟਿਵ ਸਟੱਡੀ ਹੈ, ਉਹਦੇ ਬਾਰੇ ਇਹਨਾਂ ਨੇ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਜਿਹੜੇ ਹੋਰ ਧਰਮ ਨੇ, ਉਹਨਾਂ ਧਰਮਾਂ ਦਾ ਜਿਹੜਾ ਕਲਚਰ ਹੈ ਤੇ ਜਿਹੜਾ ਸਾਡਾ ਕਲਚਰ ਹੈ, ਉਹਨਾਂ ਦੇ ਵਿੱਚ ਜਿਹੜੀ ਸਮਾਨਤਾ ਹੈ, ਉਹਨਾਂ ਬਾਰੇ ਇਹਨਾਂ ਨੇ ਗੱਲਬਾਤ ਕੀਤੀ ਸੀ।
ਧੰਨਵਾਦ ਜੀ, thank you very much.
ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ, ਆਹ ਚੀਜ਼ ਅਸੀਂ ਯੂਜ਼ ਕਰਦੇ ਹਾਂ ਟੀਚ ਕਰਦੇ ਹੋਏ। ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਲਜ 'ਚ ਮੈਂ ਜਦ ਤੁਹਾਡੇ ਵਰਗਾ ਜਵਾਨੀ ਦੇ ਸਮਾਂ 'ਚ ਮੈਂ ਟੀਚ ਕੀਤਾ ਜੀ, ਮੈਂ ਬਿਜ਼ਨਸ ਮੈਨੇਜਮੈਂਟ ਟੀਚ ਕਰਦਾ ਸਾਂ ਤੇ ਸਪਲਾ ਆਪਰੇਸ਼ਨ ਤੇ ਸਪਲਾਈ ਚੇਨ ਮੈਨੇਜਮੈਂਟ ਟੀਚ ਕਰਦਾ ਸਾਂ। ਅੱਜ ਜਿਹੜਾ ਸਮਾਂ ਫਿਰ ਹੋਰ ਬਦਲ ਰਿਹਾ। ਗੁਰੂ ਨਾਨਕ ਇੰਸਟੀਚਿਊਟ ਜਿਹੜੀ ਹੈ, ਇਹ ਟ੍ਰੇਨਰਸ ਨੂੰ ਵੀ ਟ੍ਰੇਨ ਕਰਦੀ ਹੈ। ਮੈਂ ਹੁਣੇ ਸੈਸ਼ਨ ਕੰਪਲੀਟ ਕੀਤਾ ਹੈ ਸੈਚਰਡੇ, ਪਿਛਲੇ ਸੈਚਰਡੇ ਜਿਹੜਾ ਲੰਘ ਕੇ ਗਿਆ ਪਰਸੋਂ, ਉਨੱਤੀ ਪ੍ਰੋਫੈਸਰ ਸੀ ਸਾਡੇ ਕੋਲ ਜਿਨ੍ਹਾਂ ਨੂੰ ਅਸੀਂ ਟ੍ਰੇਨ ਕਰ ਰਹੇ ਸੀ ਕਿ ਨਵੀਂ ਮੈਥਡੋਲੋਜੀ ਨੂੰ ਕਿੱਦਾਂ ਤੁਸੀਂ ਯੂਜ਼ ਕਰਨਾ, ਸਟੂਡੈਂਟਸ ਨੂੰ ਕਿਸ ਤਰ੍ਹਾਂ ਇਨਵੋਲਵ ਕਰਨਾ। ਲੈਕਚਰ ਕਰਕੇ ਆਪਾਂ ਚਲੇ ਜਾਈਏ ਤਾਂ ਕੋਈ ਫਾਇਦਾ ਨਹੀਂ। ਜੇ ਸਟੂਡੈਂਟਸ ਨੂੰ ਆਪ ਇਨਵੋਲਵ ਕਰ ਲਾਂਗੇ ਤਾਂ ਉਹ ਸਿੱਖਣਗੇ, ਪੜ੍ਹਨਗੇ ਨਹੀਂ। ਗੁਰੂ ਨਾਨਕ ਇੰਸਟੀਚਿਊਟ ਦੀ ਇਹ ਜ਼ਿੰਮੇਵਾਰੀ ਬਣਦੀ ਆ, ਤੁਸੀਂ ਸਾਡਾ ਸਾਥ ਦਿੰਦੇ ਹੋ। ਅਸੀਂ ਇਹ ਚੀਜ਼ ਮੈਂ ਆਫਰ ਕਰਨੀ ਚਾਹੁੰਦਾ ਤੁਹਾਨੂੰ। ਮੇਰੇ ਕੋਲ ਇਸ ਵੇਲੇ ਉਸ ਟ੍ਰੇਨਿੰਗ ਸੈਸ਼ਨ ਦੇ ਵਿੱਚ ਪੰਦਰਾਂ ਪ੍ਰੋਫੈਸਰ ਪੰਜਾਬ ਤੋਂ ਸਨ ਤੇ ਬਾਕੀ ਮੇਰੇ ਕੈਨੇਡੀਅਨ ਪ੍ਰੋਫੈਸਰ ਸਨ। ਮੇਰੇ ਕੋਲ ਟ੍ਰੇਨਰ ਹਾਇਰ ਕੀਤੇ ਹੋਏ ਨੇ ਜਿਹੜੇ ਉਹਨਾਂ ਯੂਨੀਵਰਸਿਟੀਆਂ ਵਿੱਚ ਸਿਰਫ ਪ੍ਰੋਫੈਸਰਾਂ ਨੂੰ ਹੀ ਟ੍ਰੇਨ ਕਰਦੇ ਨੇ ਬਾਹਰਲੇ ਯੂਨੀਵਰਸਿਟੀਆਂ ਦੇ ਵਿੱਚ। ਸੋ ਮੈਂ ਉਹਨਾਂ ਨੂੰ ਦੋ ਪ੍ਰੋਫੈਸਰਾਂ ਨੂੰ ਹਾਇਰ ਕੀਤਾ ਹੋਇਆ, ਉਹਦੇ ਆਧਾਰ ਦੇ ਉੱਤੇ ਹੀ ਉਹ ਟ੍ਰੇਨਿੰਗ ਅਸੀਂ ਦਿੰਦੇ ਹਾਂ ਬਾਰ-ਬਾਰ। ਤੇ ਉਸ ਚੀਜ਼ ਦਾ ਯਾਦ ਰੱਖੋ, ਜਿਹੜਾ ਤੁਹਾਡੇ 'ਚ ਕੋਈ ਵਲੰਟਰਲੀ ਉਹ ਟ੍ਰੇਨਿੰਗ ਲੈਣੇ ਚਾਹੁੰਦੇ, ਵੈਸੇ ਉਹਦੀ ਕਾਸਟ ਕਾਫੀ ਹੁੰਦੀ, ਕੋਈ ਸਾਡੇ ਕੋਲ ਅਸੀਂ ਉਹਨੂੰ ਪੇ ਕਰਦੇ ਹਾਂ। ਕੋਈ ਕੰਸਲਟੈਂਟ ਬਾਹਰੋਂ ਫ੍ਰੀ ਦਾ ਆਉਂਦਾ ਨਹੀਂ, ਘੰਟਿਆਂ ਬੱਧੀ ਤਨਖਾਹ ਚਾਰਜ ਕਰਦਾ ਜੇ। ਔਰ ਉਹਨਾਂ ਦੀ ਟ੍ਰੇਨਿੰਗ ਦਾ ਜਿਹੜਾ ਸੈਸ਼ਨ ਹੁੰਦਾ ਹੈ ਉਹ ਸੱਤ ਘੰਟੇ ਦਾ ਹੈ। ਸੋ ਇੱਕ ਘੰਟੇ ਦਾ ਨਹੀਂ, ਸੱਤ ਘੰਟੇ ਦਾ, ਦੋ ਦਿਨ 'ਚ ਅਸੀਂ ਪੂਰਾ ਕਰਦੇ ਹਾਂ। ਸੋ ਤੁਸੀਂ ਇਮੈਜਨ ਕਰ ਲਓ, ਮੇਰੇ ਕੋਲ ਦੋ ਪ੍ਰੋਫੈਸਰ ਹੋਰ ਹੈ ਤੇ ਦੋਨੇ ਮਹਿੰਗੇ ਪ੍ਰੋਫੈਸਰ ਹੈ, ਉਹ ਜਦ ਮੈਂ ਉਹਨਾਂ ਨੂੰ ਚਾਰਜ ਕਰਦਾ, ਮੈਂ ਤੁਹਾਨੂੰ ਫ੍ਰੀ ਆਫਰ ਕਰਨ ਨੂੰ ਤਿਆਰ ਹਾਂ। ਠੀਕ ਹੈ ਜੀ। ਸੋ ਇੱਕ ਤਾਂ ਚੀਜ਼ ਇਹ, ਦੂਸਰਾ ਜਿਹੜਾ ਸਾਡਾ ਪਾਰਟਿਸਿਪੇਟਿਵ ਮੈਥਡੋਲੋਜੀ ਹੈ ਨਾ, ਇਹਦੇ ਨਾਲ ਕੀ ਹੋਰ ਹੁੰਦਾ ਹੈ, ਮੈਂ ਬੱਚੇ ਜਿਹੜੇ ਆ ਨਾ, ਜਿਹੜੇ ਕਲਾਸ ਵਿੱਚ ਨਿਕਲਦੇ ਆ, ਮੈਂ ਸਮਝਣਾ ਉਹਨਾਂ ਦੀ ਜਿਹੜੀ ਆਊਟਪੁੱਟ ਹੋਣੀ ਆ ਉਹਦੀ ਇਮੈਜਰੇਬਲ, ਇੰਨੀ ਉਹਦੀ ਕੀਮਤ ਹੈ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਤੁਸੀਂ ਜਿੰਨੇ ਨਵੇਂ ਪ੍ਰੋਫੈਸਰ ਲੱਗੇ ਹੋ, ਇਹ ਇੱਕ ਸਾਧਨ ਸਾਡਾ ਤੁਹਾਡੇ ਨਾਲ ਸਾਂਝ ਪਾਉਣ ਦਾ ਸੀ, ਤੇ ਮੈਂ ਆਸ਼ਾ ਕਰਦਾ ਕਿ ਤੁਸੀਂ ਸਾਂਝ ਨੂੰ ਨਿਭਾਓਗੇ ਅੱਗੇ। ਤੁਹਾਡਾ ਫਰਜ਼ ਬਣਦਾ ਸਾਂਝ ਨਿਭਾਉਣ ਦਾ। ਅਸੀਂ ਤਿਆਰ ਹਾਂ ਬਾਹਰ ਬੈਠੇ ਹੋਏ, ਸਾਨੂੰ ਓਨਾ ਦਰਦ ਹੈ ਉਹਨਾਂ ਦੇਸ਼ਾਂ ਵਿੱਚ ਬੈਠੇ ਹੋਏ, ਇਸ ਕਰਕੇ ਹੀ ਇਹਨਾਂ ਇਹੋ ਜਿਹੇ ਪ੍ਰੋਗਰਾਮ ਉਲੀਕਦੇ ਹਾਂ ਤੁਹਾਡੇ ਨਾਲ ਰਲ ਕੇ। ਮੈਂ ਚਾਹਾਂਗਾ ਕਿ ਤੁਸੀਂ ਸਾਡੀ ਵੈਬਸਾਈਟ 'ਤੇ ਜ਼ਰੂਰ ਜਾਣਾ, ਗੁਰੂ ਨਾਨਕ ਇੰਸਟੀਚਿਊਟ ਡੋਟ ਸੀ ਏ 'ਤੇ ਵੈਬਸਾਈਟ ਦੀ ਪੜਚੋਲ ਕਰ ਲੈਣੀ ਔਰ ਪੜਚੋਲ ਕਰਦੇ ਹੋਏ ਸਾਡੇ ਨਾਲ ਜੁੜੋ, ਦੱਸੋ ਅਸੀਂ ਤੁਹਾਡੀ ਕਿਸ ਤਰ੍ਹਾਂ ਮਦਦ ਕਰ ਸਕਦੇ ਹਾਂ। ਤੁਸੀਂ ਆਉਣ ਵਾਲੇ ਪੱਚੀ ਤੀਹ ਸਾਲ ਪੜ੍ਹਾਉਣਾ ਜੇ, ਐਂਡ ਅਸੀਂ ਤੁਹਾਡੀ ਉਸ ਪੜ੍ਹਾਉਣ ਵਾਲੀ ਜ਼ਿੰਦਗੀ ਦਾ ਹਿੱਸਾ ਬਣਨਾ ਚਾਹੁੰਦੇ। ਮੈਂ ਨਹੀਂ ਹੋਵਾਂਗਾ, ਮੇਰੇ ਨਾਲ ਦੇ ਸਾਥੀ ਹੋਣਗੇ, ਉਹ ਇੰਸਟੀਚਿਊਟ ਦੇ ਨਾਲ ਕਾਰਕੁਨ ਹੋਣਗੇ। ਮੈਂ ਸਵੇਰੇ ਇੱਕ ਉਦਾਹਰਣ ਦੇ ਗਿਆ ਸੀ ਤੁਹਾਨੂੰ ਕਿ ਮੇਰੇ ਕੋਲ ਯੰਗੈਸਟ ਜਿਹੜੇ ਨਾਲ ਸਾਥੀ ਮੇਰੇ ਨੇ ਉਹ ਅਠਾਰਾਂ ਸਾਲ ਦੇ ਨੇ।
ਅਠਾਰਾਂ ਅਠਾਰਾਂ ਸਾਲ ਦੇ ਅਸੀਂ ਯੂਨੀਵਰਸਿਟੀ ਸਟੂਡੈਂਟਸ ਨੂੰ ਨਾਲ ਲੈਂਦੇ ਹਾਂ ਵੀ ਤੁਸੀਂ ਨਾਲ ਸਾਡੇ ਵਰਕ ਕਰਨਾ, ਅੱਜ ਤੋਂ ਤੁਹਾਨੂੰ ਟ੍ਰੇਨ ਕਰਨਾ ਅਸੀਂ ਸ਼ੁਰੂ ਕਰਨਾ ਜੇ। ਸੋ ਇਸ ਕਰਕੇ ਤੁਸੀਂ ਤੁਹਾਡੇ ਵਾਸਤੇ ਮੈਂ ਪੂਰੀ ਆਫਰ ਕਰਨੀ ਚਾਹੁੰਦਾ ਨਵੇਂ ਪ੍ਰੋਫੈਸਰਾਂ ਵਾਸਤੇ। ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਚਾਹੁੰਦੇ ਹੋ ਗੁਰੂ ਨਾਨਕ ਇੰਸਟੀਚਿਊਟ ਆਫ ਗਲੋਬਲ ਸਟੱਡੀਜ਼ ਕੋਲੋਂ, ਅਸੀਂ ਸ਼ਾਰਟ ਜੀ ਐਨ ਆਈ, ਇਹ ਯੂਨੀਵਰਸਿਟੀ ਬਣ ਰਹੀ ਹੈ, ਇਹਦਾ ਨਾਮ ਗੁਰੂ ਨਾਨਕ ਯੂਨੀਵਰਸਿਟੀ ਕੈਨੇਡਾ ਹੋਵੇਗਾ।